ਆ ਮਾੜਾ ਜਿਹਾ।
ਹੂੰ
ਆਤਮਾ ਸ਼ਾਂਤ ਹੈ ਵੀ ਸਹੀ ਬੰਦੇ ਨੂੰ ਮਿਲਿਆ ਮੈਂ।
Thank you.
ਭਾਜੀ, ਮੈਂ ਦੱਸੀ ਵੀਰ ਨੂੰ ਗੱਲ, ਮਨ ਪਰੇਸ਼ਾਨ ਹੁੰਦਾ ਭਾਜੀ।
ਹੂੰ
ਪੰਜਾਹ ਰੁਪਏ, ਸੌ ਰੁਪਏ ਬਿੱਲ ਆਉਂਦਾ ਜਦੋਂ ਮੈਂ ਗੱਡੀ ਤੇ ਵੇਖਦਾ।
ਹੂੰ ਲਿਖਿਆ ਓਕੇ ਆ, ਡਨ ਕਰੋ।
ਹਾਂ, ਠੀਕ ਹੈ।
ਸੋਲਾਂ ਹਜ਼ਾਰ ਦੋ ਸੌ ਪੰਜਾਹ ਜੋੜ ਚੌਂਤੀ ਸੌ ਤੇਰਾਂ, ਟੋਟਲ ਕਿੰਨਾ ਹੋਇਆ ਦੇਖੋ।
ਉੱਨੀ ਹਜ਼ਾਰ ਛੇ ਸੌ ਪੰਜਾਹ।
ਉੱਨੀ ਹਜ਼ਾਰ ਛੇ ਸੌ ਤਰੇਹਠ, ਇਦਾਂ ਹੀ ਹੋਇਆ।
ਹੂੰ।
ਆ phone ਸੁਣੋ ਵੀ।
ਬਾਈ, ਇੱਕ ਉਹ ਕਰਨੀ ਸੀ।
ਇੱਕ ਮਿੰਟ।
ਰਾਮ ਰਾਮ।
ਤੂੰ ਕਿਵੇਂ ਚੌਵੀ ਚੌਵੀ ਹਜ਼ਾਰ ਦੀਆਂ ਕਿਸ਼ਤਾਂ ਕਿਵੇਂ ਬਣਾਈਆਂ ਸੀ?
ਅੱਠ ਅੱਠ ਦੋ।
ਹਾਂਜੀ ਪੰਡਿਤ ਜੀ, ਰਾਮ ਰਾਮ ਜੀ।
ਭਾਈ ਸਾਹਿਬ ਪੜ।
ਹੈਲੋ।
ਹਾਂਜੀ, ਆ ਗਿਆ।
ਚੌਵੀ ਹਜ਼ਾਰ ਤਕਸੀਮ ਅੱਠ।
ਜੀ।
ਆ ਜਾਓ।
ਹਾਂ, ਤਿੰਨ ਹਜ਼ਾਰ ਬਣੀ। ਤਿਰਾਸੀ ਕਿਵੇਂ ਬਣੀ ਫਿਰ?
ਅਰਸ਼ ਦਾ ਫੜ।
ਇੱਕ ਮਿੰਟ, ਮੇਰੀ ਗੱਲ ਸੁਣ ਲਓ। ਵਿਸ਼ਾਲ, ਦਰਸ਼ਨ, ਕੁਲ ਕਰ ਦੋ ਗੱਲ।
ਚੌਦਾਂ ਸੌ ਨੜਿਨਵੇਂ ਨਾਲ ਢਾਈ ਸੌ ਪਰ ਮੰਥ ਆਉਂਦੀ ਆ, ਤਿੰਨ ਹਜ਼ਾਰ ਪਲੱਸ ਢਾਈ ਸੌ ਪਾ ਲਓ, ਬੱਤੀ ਸੌ ਪੰਜਾਹ ਰੁਪਏ ਹੋ ਗਏ।
ਹਾਂ, ਪੰਜਾਹ ਰੁਪਏ ਦੀ ਆਹ ਸਵਾਲ ਵਾਲੀ ਗੱਲ ਠੀਕ ਹੈ। ਮਲਿਕ ਐਵੇਂ ਨਹੀਂ ਰੋਂਦਾ, ਮਲਿਕ ਸੱਚੀ ਗੱਲ ਨੂੰ ਰੋਂਦਾ। ਰੁਕ ਜਾ ਮਲਿਕ, ਧਿਆਨ ਨਾਲ ਦੇਖ ਗੱਲ ਸੁਣ। ਉੱਨੀ ਹਜ਼ਾਰ ਛੇ ਸੌ ਤਰੇਹਠ ਰੁਪਏ ਤੇਰੇ ਜਾ ਰਹੇ ਨੇ ਟੋਟਲ, ਠੀਕ ਹੈ? ਉਦੋਂ ਕੰਪਨੀ ਦੇ ਨਾ ਇੱਕ ਸੌ ਤਰੇਹਠ ਰੁਪਏ ਹੀ ਫਾਲਤੂ ਕਿਸ਼ਤ ਆਉਂਦੀ ਸੀ। ਚੱਲ ਇਹ ਹਰੇਕ ਨੂੰ ਆਉਂਦੀ ਆ, ਚਾਹੇ ਜਿਹਨੂੰ ਮਰਜ਼ੀ ਪੁੱਛ ਲਈ।
ਨਹੀਂ, ਉਹ ਕੋਈ ਗੱਲ ਨਹੀਂ, ਆਪਾਂ ਆਪਾਂ ਚਾਰ ਸੌ ਹੀ ਵੱਧ ਦੇ ਦਾਂਗੇ, ਪਰ ਆਪਾਂ ਨੂੰ ਕਲੀਅਰ ਤੇ ਕਰੋ, ਆਪਾਂ ਨੂੰ ਦੱਸੋ ਸਹੀ ਨਾ ਵੀ ਆਹ ਇੰਨਾ ਚਾਰਜ ਪੈਣਾ।
ਚਲੋ ਕੋਈ ਗੱਲ ਉਹ ਨਹੀਂ ਨਹੀਂ ਨਹੀਂ, ਗੱਲ ਆ ਹੋ ਗਈ ਗੱਲ, ਆ ਦੇਖ ਚੱਲ ਹੁਣ ਸੁਣ ਤਾਂ ਲੈ।
ਹੁਣ ਤੁਸੀਂ ਮੈਨੂੰ ਤਾਂ ਖਾਲੀ ਕਹਾ ਬਿੱਲ ਦੇ ਪਿੱਛੇ ਲਿਖਿਆ, ਮੈਂ ਭਰਾਵਾ ਐਨਕਾਂ ਲਾ ਲਾ ਵੇਖਿਆ, ਮੈਂ ਸ਼ਾਇਦ ਕੋਈ ਮੈਨੂੰ ਨਾ ਦਿੰਦਾ ਹੋਵੇ।
ਉਹ ਚੱਲ ਕੋਈ ਗੱਲ ਨਹੀਂ, ਛੱਡ। ਆ ਕਿੰਨੇ ਪੈਸੇ ਨੇ? ਚੱਲ ਸੁਣ ਹੁਣ, ਚੱਲ ਹੁਣ ਮੇਰੀ ਗੱਲ ਤਾਂ ਸੁਣ ਲੈ।
ਅੱਖਾਂ ਧੋ ਧੋ ਕੇ ਵੇਖਿਆ।
ਚਾਹ ਤਾਂ ਫੜ ਜਾ, ਚਾਹ ਫੜ ਜਾ।
ਆਪਾਂ ਨੇ ਲੈਣਾ ਕਿੰਨਾ ਸੀ? ਸਾਢੇ ਅਠਾਰਾਂ। ਆਪਾਂ ਦੇਣਾ ਕਿੰਨਾ? ਉੱਨੀ ਹਜ਼ਾਰ ਪੰਜ ਸੌ।
ਹਾਂ
ਹਜ਼ਾਰ ਰੁਪਏ ਦਾ ਡਿਫਰੈਂਸ ਆ ਗਿਆ ਪੂਰਾ ਪੂਰਾ। ਆਪਣੇ ਤੋਂ ਹਜ਼ਾਰ ਰੁਪਈਆ ਵੱਧ ਲਿਆ ਗਿਆ।
ਹਾਂ
ਇਹੀ ਗੱਲ ਕਲੀਅਰ ਹੋ ਗਈ ਹੁਣ? ਇੱਥੇ ਤਾਂ ਕਲੀਅਰ ਹੁੰਦੀ ਆ।
ਹਾਂਜੀ।
ਆ ਮਾੜਾ ਜਿਹਾ।
ਹੂੰ
ਆਤਮਾ ਸ਼ਾਂਤ ਹੈ ਵੀ ਸਹੀ ਬੰਦੇ ਨੂੰ ਮਿਲਿਆ ਮੈਂ।
Thank you.
ਜੇ
ਬੰਦ।
ਤੁਹਾਨੂੰ
ਗਲਤ ਬੰਦੇ ਨੂੰ ਆਪਾਂ ਮਿਲ ਲਈਏ ਤੇ ਉਹ ਪੱਲਾ ਹੀ ਨਹੀਂ ਫੜਾਉਂਦਾ ਹੈਗਾ।
ਹੂੰ
ਮੈਂ ਤੁਹਾਨੂੰ ਸਵੇਰੇ ਕਿਹਾ ਤਾ ਯਾਰ।
ਹੁਣ ਤੁਸੀਂ ਮਤਲਬ ਕਿ ਮੈਂ ਤੁਹਾਡੇ ਨਾਲ ਲਾਈਫ ਟਾਈਮ ਲਈ ਜੁੜ ਗਿਆ, ਮੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਤੁਹਾਡੇ ਨਾਲ ਜੁੜ ਗਈਆਂ ਵੀ ਕੋਈ ਵੀ ਕੰਮ ਆ ਤਾਂ ਉੱਥੇ ਜਾਓ, ਗਲਤ ਡੀਲ ਨਹੀਂ ਹੋਊ। ਭਾਜੀ, ਮੈਂ ਦੱਸੀ ਵੀਰ ਨੂੰ ਗੱਲ, ਮਨ ਪਰੇਸ਼ਾਨ ਹੁੰਦਾ ਭਾਜੀ।
ਹੂੰ
ਪੰਜਾਹ ਰੁਪਏ, ਸੌ ਰੁਪਏ ਬਿੱਲ ਆਉਂਦਾ ਜਦੋਂ ਮੈਂ ਗੱਡੀ ਤੇ ਵੇਖਦਾ।
ਹੂੰ
ਉੱਥੇ ਨਾ ਕਦੀ ਕਿਸੇ ਨੇ ਨਹੀਂ ਕਿਹਾ ਵੀ ਦਸ ਰੁਪਏ ਵੱਧ ਲੈਣਾ, ਉਹਨੇ ਦਊਗਾ।
ਹੂੰ
ਜੇ ਇੱਕ ਸੌ ਦੋ ਬਣੇ ਤਾਂ ਇਹਨਾਂ ਕਹਿਣਾ ਗੂਗਲ ਪੇ ਇੱਕ ਸੌ ਦੋ ਹੀ ਕਰਨਾ।
ਹੂੰ
ਤੇ ਯਾਰ ਮੈਂ ਸਾਢੇ ਦਸ ਹਜ਼ਾਰ ਰੁਪਇਆ, ਗਿਆਰਾਂ ਹਜ਼ਾਰ, ਗਿਆਰਾਂ ਲੱਖ ਰੁਪਇਆ ਖਰਚਿਆ ਗੱਡੀ ਤੇ, ਔਰ ਸੌ ਸੌ ਪੰਜਾਹ ਪੰਜਾਹ ਰੁਪਏ ਵੀ ਇਕੱਠੇ ਕਰਦਾ ਮੈਂ, ਔਰ ਪੈਟਰੋਲ ਮੇਰਾ, ਬੰਦਾ ਖੁਦ ਚਲਾ ਰਿਹਾ, ਇੰਸ਼ੋਰੈਂਸ ਮੇਰੀ, ਟੈਕਸ ਮੈਂ ਭਰਦਾ, ਟਾਇਰ ਮੈਂ, ਇੰਜਣ ਦੀ ਕਸਾਈ, ਸਰਵਿਸ, ਸਾਰਾ ਕੁਝ ਮੇਰੀਆਂ।
ਹੂੰ ਹੂੰ
ਤਿੰਨ ਲੱਖ ਰੁਪਇਆ ਸਾਲ ਦਾ ਖਰਚਾ ਗੱਡੀ।
ਹੁਣ ਕਲੀਅਰ ਆ।
ਸੁਣ ਚਲੋ ਗੱਲ, ਤੇ ਜਦੋਂ ਮੈਨੂੰ ਕੋਈ ਨਹੀਂ ਦਿੰਦਾ ਤੇ ਮੈਂ ਨਜਾਇਜ਼ ਪੈਸੇ ਕਿਉਂ ਦੇ?
ਕਿਉਂ ਦਵਾਂ? ਮੁੱਦਾ ਤਾਂ ਇਹ ਆ।
ਜੇ ਮੈਨੂੰ ਮਿਲਦੇ ਹੋਣ ਨਾ ਗੱਫੇ ਤਾਂ ਮੈਂ ਕਹਣਾ ਯਾਰ ਗੱਲ ਹੀ ਕੋਈ ਨਹੀਂ, ਇੰਨੀ ਕੁ ਪਰਵਾਹ ਕਿਹੜੀ ਕਰਦਾ। ਟਾਈਮ ਸੀ ਜਦੋਂ ਨਹੀਂ, ਪਰ ਪਰ ਹੁਣ ਬੱਚੇ ਆ, ਬੱਚਿਆਂ ਵਾਸਤੇ ਸਾਰਾ ਕੁਛ।
ਧੰਨਵਾਦ ਭਾਜੀ ਤੁਹਾਡਾ।
ਹੁਣ ਜਿਵੇਂ ਕਿਸ਼ਤਾਂ ਜਾਂਦੀਆਂ ਨੇ ਉਵੇਂ ਹੀ ਜਾਣਗੀਆਂ।
ਖੁਸ਼ੀ ਖੁਸ਼ੀ ਕੋਈ ਗੱਲ ਨਹੀਂ, ਖੁਸ਼ੀ ਮਿਲੀ ਇਸ ਗੱਲ ਦੀ ਵੀ ਮੇਰੇ ਨਾਲ ਧੱਕਾ ਨਹੀਂ ਹੋਇਆ।
ਜਮੇ ਨਹੀਂ।
ਆਪਾਂ ਕਿਸੇ ਨਾਲ ਵੀ ਨਹੀਂ ਹੋਣ ਦੇਵਾਂਗੇ।
ਜ- ਮੈਂ ਹੋਣ ਹੀ ਦਿੰਦਾ।
ਯਾਰ। ਮੈਂ ਮੈਂ ਕਹਿੰਦਾ ਮੇਰਾ ਮਨ ਖੁਸ਼ ਹੋ ਗਿਆ ਵੀ ਮੈਂ ਇੱਕ ਸਹੀ ਬੰਦੇ ਨੂੰ ਮਿਲਿਆ ਔਰ ਤੁਸੀਂ ਮੇਰੀ ਇੱਜ਼ਤ ਕੀਤੀ, ਮੇਰਾ ਮਾਣ ਕੀਤਾ। ਤੁਸੀਂ ਬਹਿਸ ਕਰ ਰਹੇ ਸੀ ਸਵੇਰ ਦੇ ਵੀਰ ਜੀ, ਗੁੱਸਾ ਨਾ ਕਰਿਓ, ਬਾਈ ਨੇ ਅੱਧੇ ਸੈਕਿੰਡ ਦੇ ਵਿੱਚ ਹੱਲ ਕਰ ਦਿੱਤਾ।
ਮੈਂ ਤੁਹਾਨੂੰ ਕੀ ਕਿਹਾ ਸੀ? ਮੈਂ ਕਿਹਾ ਕੁਝ ਵੀ ਕਰ ਲਓ, ਚਾਚਾ ਜੀ ਆਏ ਤੇ ਹੱਲ ਹੋਊਗਾ। ਤੁਹਾਨੂੰ ਕਿਹਾ ਨਹੀਂ?
ਦਿਲ ਤੋਂ ਸਲੂਟ ਹੈ ਭਾਜੀ, ਦਿਲ ਤੋਂ ਸਲੂਟ ਹੈ।
ਉਧਰ ਦੇਖੋ।
ਥੋੜਾ ਆਪਣਾ ਬ- ਬਜਾਜ ਦੇ ਨਾਲ ਅ, ਮੁੰਡੇ ਨੇ ਗਲਤ ਡੀਲ ਕਰ ਦਿੱਤਾ ਸੀ ਮੈਨੂੰ। ਸ਼ਾਇਦ ਇਹਨੂੰ ਵੀ ਗਲਤੀ ਲੱਗ ਗਈ ਹੋਗੀ, ਆਪਾਂ ਇਹ ਨਹੀਂ ਗੱਲ ਕਹਿੰਦੇ, ਪਰ ਮੈਨੂੰ ਐਕਸਟਰਾ ਚਾਰਜ ਪੈ ਰਹੇ ਸੀ ਤੇ ਜਿਹੜਾ ਬਾਈ ਨੇ ਆਣ ਕੇ ਦੋ ਮਿੰਟ ਦੇ ਵਿੱਚ ਸੋਲਵ ਕਰ ਦਿੱਤਾ ਔਰ ਜੋ ਮੇਰੇ ਨਾਲ ਗਲਤ ਹੋ ਰਿਹਾ ਸੀ ਉਹਨਾਂ ਨੇ ਬਿਲਕੁਲ ਕਲੀਅਰ ਕਰ ਦਿੱਤਾ। Thank you ਕਰਦਾ ਬਾਈ, ਧੰਨਵਾਦ।
Thank you, thank you. ਆ ਲਫਾਫਾ ਦੇ।
ਕੱਲਾ ਤੁਹਾਡਾ ਨਹੀਂ ਧੰਨਵਾਦ, ਪੂਰਾ deepak telecom team ਦਾ ਧੰਨਵਾਦ।
Thank you ਜੀ, ਤੁਹਾਨੂੰ।
ਮੈਂ ਤੁਹਾਨੂੰ ਬਿੱਲ ਦਿੱਤਾ ਤਾਂ ਮੈਂ ਕਿਹਾ ਤੇ ਪਿੱਛੇ ਲਿਖ ਦੋ।
ਬਸ ਹੁਣ ਲਿਖਣ ਦੀ ਲੋੜ ਹੀ ਨਹੀਂ, ਹੁਣ ਤੇ
ਹੁਣ ਕੀ ਲਿਖਣਾ ਮਲਿਕ ਯਾਰ, ਇੰਨਾ ਕਿਤੇ ਉਹ ਆ, ਸਮਝਦਾਰ ਬੰਦਾ।
ਲਓ।
ਲੋ।
ਮੰਨਣ ਵਾਲੇ ਲੋਕ।
ਤੁਸੀਂ ਕਹੋ।
ਮੈਂ ਅਹ, ਸ਼ੁਕ- ਅਹ, ਸ਼ੁਕਰਗੁਜ਼ਾਰ ਕਰਦਾ ਵੀਰ ਜੀ ਦਾ ਕਿ ਮੇਰੇ ਨਾਲ ਥੋੜਾ ਜਿਹਾ ਅਹ, ਗਲਤ ਹੋਇਆ ਸੀ, ਬਜਾਜ ਨੇ ਕੀਤਾ ਜਾਂ ਇਹਨਾਂ ਦੀ ਟੀਮ ਦੇ ਵਿੱਚੋਂ ਜਿਹੜਾ ਮੁੰਡਾ mobile ਮੈਨੂੰ ਸੇਲ ਕੀਤਾ ਸੀ ਉਹਦੇ ਕੋਲੋਂ ਮਿਸਟੇਕ ਹੋ ਗਈ, ਲੇਕਿਨ deepak telecom ਦੇ ਉੱਪਰ ਤੁਸੀਂ ਪੂਰਾ ਭਰੋਸਾ ਕਰ ਸਕਦੇ ਹੋ ਔਰ ਇਸ ਬਾਈ ਦੇ ਉੱਤੇ ਤੁਸੀਂ ਦਿਲ ਤੋਂ ਕੌਨਫੀਡੈਂਸ ਨਾਲ ਆ ਸਕਦੇ ਹੋ ਕਿ ਕਦੀ ਵੀ ਤੁਹਾਡੇ ਨਾਲ ਗਲਤ ਨਹੀਂ ਹੋਊਗਾ। ਜਿਹੜਾ ਤੁਸੀਂ ਪ੍ਰੋਡਕਟ ਲਿਆ ਇੱਕ ਸੌ ਦਸ ਪਰਸੈਂਟ ਪਿਓਰ ਹੋਊਗਾ, ਕੋਈ ਉਹਦੇ ਵਿੱਚ ਚੇਂਜਿੰਗ ਨਹੀਂ ਹੋਊਗੀ ਔਰ ਪਲੱਸ ਜੋ ਤੁਹਾਨੂੰ ਕਿਹਾ ਆ ਉਹੀ ਲੈਣਗੇ, ਉਸ ਤੋਂ ਵੱਧ ਕੁਝ ਨਹੀਂ ਲੈਣਗੇ। ਅਗਰ ਜੇ ਕੋਈ ਟੀਮ ਦੇ ਵਿੱਚੋਂ ਗਲਤੀ ਕਰਦਾ ਹੈਗਾ ਤੇ ਬਾਈ ਪੂਰੀ ਸਖਤੀ ਦੇ ਨਾਲ ਪੇਸ਼ ਆਉਂਦਾ ਆ ਔਰ ਆਪਣੇ Customer ਨੂੰ ਪੂਰਾ ਪਿਆਰ ਕਰਦਾ, ਇੱਕ ਪਰਿਵਾਰ ਦੀ ਤਰ੍ਹਾਂ ਆ। ਸੋ ਮੈਂ thank you ਕਰਦਾ ਤੁਹਾਨੂੰ।
Thank you.
ਬਾਕੀ ਜਿਹੜੇ ਤੁਹਾਡੇ ਪੈਸੇ ਸੀ ਉਹ ਵੀ ਵਾਪਸ ਆ ਗਏ।
ਹਾਂ, ਪੈਸੇ ਵਾਪਸ ਹੋ ਗਏ।
ਪੈਸੇ ਤੁਹਾਡੇ ਵਾਪਸ ਆ ਗਏ।
Thank you.
Thank you so much.
ਹਾਂ, ਇਹ ਤੋਂ ਵੱਡੀ ਖੁਸ਼ੀ ਵਾਲੀ ਗੱਲ ਹੀ ਨਹੀਂ।